ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਅਗਨੀਵੀਰ ਜਿਹੜੇ ਆ ਇਹ ਬੰਦ ਕਰਵਾਵਾਂਗੇ। ਇਹ ਜਿਹੜੀ ਮੋਦੀ ਸਰਕਾਰ ਹੈ ਦੁਬਾਰਾ ਆ ਗਈ ਆ, ਇਹਨੇ ਆਪਣੀ ਜਿੱਦ ਪਕਾਈ ਆ, ਅਗਨੀਵੀਰ ਦੀ ਯੋਜਨਾ ਬੰਦ ਨਹੀਂ ਕੀਤੀ। ਸਾਰੀ ਸਾਰੀ ਰਾਤ ਦੁਸ਼ਮਣ ਦੇ ਬਾਰਡਰ ਤੇ ਬਹਿ ਕੇ ਰਾਖੀ ਕੀਤੀ ਦੇਸ਼ ਵਾਸਤੇ। ਇਹ ਅੰਨੀਆਂ ਬੋਲੀਆਂ ਸਰਕਾਰਾਂ ਸਾਬਕਾ ਸੈਨਿਕਾਂ ਨੂੰ ਸਨਮਾਨ ਨਹੀਂ ਦਿੰਦੀਆਂ। ਕਿਉਂ ਨਹੀਂ ਇਹਨਾਂ ਨੇ ਅਫਸਰਾਂ ਨੂੰ ਅਗਨੀਵੀਰ ਭਰਤੀ ਕੀਤਾ? ਇਹਨਾਂ ਨੂੰ ਉਦਣ ਖਮਿਆਜਾ ਭੁਗਤਣਾ ਪਵੇਗਾ ਜਿੱਦਣ ਕਿ ਗਵਾਂਢੀ ਮੁਲਕ ਨੇ ਅਮ, ਅੱਖ ਚੁੱਕ ਕੇ ਹਿੰਦੁਸਤਾਨ ਵੱਲ ਵੇਖਿਆ।
ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਦੇ pind riali ਵਿਖੇ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ ਵੱਲੋਂ ਅਜਾਦੀ ਦਿਹਾੜੇ ਨੂੰ ਮਨਾਉਂਦੇ ਹੋਏ ਅਤੇ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਸ਼ਹੀਦ ਗੁਰਮੀਤ ਸਿੰਘ ਤੋਤਾ ਦੇ ਸਟੇਡੀਅਮ ਵਿੱਚ ਬਣੇ ਸ਼ਹੀਦ ਦੇ ਬੁੱਤ ਦੇ ਨੇੜੇ ਤਿਰੰਗਾ ਝੰਡਾ ਲਹਿਰਾਇਆ ਗਿਆ ਅਤੇ ਸ਼ਰਧਾਂਜਲੀ ਭੇਟ ਕੀਤੀ ਗਈ। ਇਸ ਮੌਕੇ ਸੂਬਾ ਪ੍ਰਧਾਨ ਸੁਖਦੇਵ ਸਿੰਘ ਅਤੇ ਜ਼ਿਲ੍ਹਾ ਪ੍ਰਧਾਨ ਹਰਪਾਲ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸਾਬਕਾ ਸੈਨਿਕਾਂ ਨੇ ਹਾਜ਼ਰੀ ਭਰੀ। ਇਸ ਮੌਕੇ ਸਾਬਕਾ ਸੈਨਿਕਾਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਖੁੱਲ੍ਹ ਕੇ ਗੱਲਬਾਤ ਵੀ ਕੀਤੀ ਗਈ।
ਤੇ ਸਭ ਤੋਂ ਮਾੜੀ ਜਿਹੜੀ ਬਿਮਾਰੀ ਵਾੜੀ ਆ ਇਹਨਾਂ ਨੇ, ਅਗਨੀਵੀਰ ਦੀ ਬਿਮਾਰੀ ਵਾੜੀ ਆ। ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਅਗਨੀਵੀਰ ਜਿਹੜੇ ਆ ਇਹ ਬੰਦ ਕਰਵਾਵਾਂਗੇ। ਭਰਾਵੋ, ਇਹ ਜਿਹੜੀ ਮੋਦੀ ਸਰਕਾਰ ਹੈ ਦੁਬਾਰਾ ਆ ਗਈ ਆ, ਇਹਨੇ ਆਪਣੀ ਜਿੱਦ ਪਕਾਈ ਆ, ਅਗਨੀਵੀਰ ਦੀ ਯੋਜਨਾ ਬੰਦ ਨਹੀਂ ਕੀਤੀ। ਸਾਰੇ ਭਰਾ ਇੱਥੇ ਸਾਬਕਾ ਸੈਨਿਕ ਬੈਠੇ ਆ, ਇਹਨਾਂ ਨੇ ਕਿਉਂ ਨਹੀਂ ਅਫਸਰ ਵੀਰ ਅਗਨੀਵੀਰ ਭਰਤੀ ਕੀਤੇ? ਅਫਸਰਸ਼ਾਹੀ ਆ ਨਾ, ਕਿਉਂ ਨਹੀਂ ਇਹਨਾਂ ਨੇ ਅਫਸਰਾਂ ਨੂੰ ਅਗਨੀਵੀਰ ਭਰਤੀ ਕੀਤਾ? ਇਹਨਾਂ ਨੂੰ ਉਦਣ ਖਮਿਆਜਾ ਭੁਗਤਣਾ ਪਵੇਗਾ ਜਿੱਦਣ ਕਿ ਗਵਾਂਢੀ ਮੁਲਕ ਨੇ ਅਮ, ਅੱਖ ਚੁੱਕ ਕੇ ਹਿੰਦੁਸਤਾਨ ਵੱਲ ਵੇਖਿਆ। ਫਿਰ ਇਹਨਾਂ ਨੂੰ ਪਤਾ ਲੱਗਣਾ ਕਿ ਅਗਨੀਵੀਰ ਦਾ ਨੁਕਸਾਨ ਕਿੱਥੇ ਆ ਦੇਸ਼ ਨੂੰ। ਇੱਕ ਪਾਸੇ ਅਠਾਈ ਅਠਾਈ ਸਾਲ, ਵੀਹ ਵੀਹ ਸਾਲ ਟ੍ਰੇਨਿੰਗ ਹਾਸਲ ਬੰਦੇ ਫੌਜ 'ਚ ਨੌਕਰੀ ਕਰਦੇ ਆ, ਇੱਕ ਪਾਸੇ ਚਾਰ ਸਾਲ ਜਵਾਨ ਨੇ ਕਰਨੀ ਆ, ਉਹਨੂੰ ਤਜਰਬਾ ਜ਼ਿਆਦਾ ਕਿ ਵੀਹ ਸਾਲ ਵਾਲੇ ਨੂੰ ਤਜਰਬਾ ਜ਼ਿਆਦਾ? ਸਾਰੀ ਸਾਰੀ ਰਾਤ ਦੁਸ਼ਮਣ ਦੇ ਬਾਰਡਰ ਤੇ ਬਹਿ ਕੇ ਰਾਖੀ ਕੀਤੀ ਦੇਸ਼ ਵਾਸਤੇ। ਇਹ ਅੰਨੀਆਂ ਬੋਲੀਆਂ ਸਰਕਾਰਾਂ ਸਾਬਕਾ ਸੈਨਿਕਾਂ ਨੂੰ ਸਨਮਾਨ ਨਹੀਂ ਦਿੰਦੀਆਂ। ਇੱਥੇ ਬਾਪੂ ਜੀ ਬੈਠੇ aliwal ਤੋਂ, ਪੁੱਛ ਕੇ ਵੇਖੋ ਇਹਨਾਂ ਨੂੰ, ਆਪਣਾ ਇਲਾਜ ਕਰਾਉਣ ਗਏ, ਘੋਰ ਅੰਧਾਰ ਕੀਤਾ ਇਹਨਾਂ ਲੋਕਾਂ ਨੇ। ਡਾਕਟਰ ਸਭ ਇਹਨਾਂ ਦੇ ਨਾਲ ਰਲਿਆ ਵਿਚਾਰਾ, ਇੱਕ ਵਾਰੀ ਆਪਰੇਟ ਕਰਾ ਕੇ ਆ ਕਹਿੰਦਾ ਜੀ ਤੁਹਾਡੀ ਅਪੈਂਡਿਕਸ ਦਾ ਆਪਰੇਟ ਹੋ ਗਿਆ ਵਾ। ਈਸੀਐਚ ਦੇ ਥਰੂ ਇਹਨਾਂ ਨੂੰ ਰੈਫਰ ਮਿਲ ਜਾਂਦਾ ਵਾ। ਕੋਈ ਕਿਸੇ ਦੀ ਨਹੀਂ ਸੁਣਦਾ। ਜਿੰਨੇ ਭਰਾ ਬੈਠੇ, ਕਿੰਨੀਆਂ ਰੇਟਾਂ ਆਉਂਦੀਆਂ ਸਾਰਿਆਂ ਨੂੰ। ਕੋਈ ਹੈ ਪੰਜਾਬ ਸਰਕਾਰ ਵੱਲੋਂ ਕੋਈ ਸਪੈਸ਼ਲ ਚੈਨਲ ਇਹਨਾਂ ਬਣਾਇਆ ਕਿ ਆਣ ਕੇ ਮਿਲੋ ਜੇਕਰ ਕਿਸੇ ਨੂੰ? ਜੇਕਰ ਜਾਂਦਾ ਵਾ, ਕੋਈ ਅਫਸਰ ਕਿਸੇ ਦੀ ਨਹੀਂ ਸੁਣਦਾ। ਲਾਸਟ ਤੇ ਜਥੇਬੰਦੀਆਂ ਕੰਮ ਆਉਂਦੀਆਂ ਵਾ। ਆ ਪਿਛਲੇ ਮਹੀਨੇ ਦੇ ਵਿੱਚ ਗੁਰਦਾਸਪੁਰ ਘੇਰਿਆ ਜਾ ਕੇ ਓਬਰਾਡ ਹਸਪੀਟਲ ਨੂੰ, ਐਸਐਸਪੀ ਸਾਹਿਬ ਨੂੰ ਮਿਲੇ ਆ, ਡੀਸੀ ਸਾਹਿਬ ਨੂੰ ਮਿਲੇ ਆ ਤੇ ਫਿਰ ਜਾ ਕੇ ਉਹ ਮਸਲਾ ਹੱਲ ਹੋਇਆ ਵਾ। ਇਸ ਕਰਕੇ ਭਰਾਵੋ, ਸਮੇਂ ਦੇ ਹਿਸਾਬ ਦੇ ਨਾਲ ਸਾਨੂੰ ਆਪਣੀ ਯੂਨੀਅਨ ਦੇ ਨਾਲ ਰਹਿਣਾ ਚਾਹੀਦਾ ਵਾ। ਯੂਨੀਅਨ ਦਾ ਸਾਥ ਦਿਓ ਤਾਂ ਜੋ ਜਦੋਂ ਤੁਹਾਨੂੰ ਪ੍ਰੋਬਲਮ ਆਵੇ, ਯੂਨੀਅਨ ਤੁਹਾਡਾ ਸਾਥ ਦੇਵੇ। ਚਾਰ ਸਾਲ ਦੀ ਅਗਨੀਵੀਰ ਯੋਜਨਾ ਇਹਨਾਂ ਨੇ ਏਸੀ ਕਮਰਿਆਂ 'ਚ ਬਹਿ ਕੇ ਲਾਗੂ ਕਰ ਦਿੱਤੀ ਆ। ਇਹਨਾਂ ਦੋ ਸਾਲ ਦੀ ਕਿਉਂ ਨਹੀਂ ਕੀਤੀ ਆਪਣੀ ਐਮਐਲਏ ਦੀ ਇਲੈਕਸ਼ਨ? ਕਿਉਂ ਨਹੀਂ ਕੀਤੀ ਇਹਨਾਂ ਐਮਪੀ ਦੀ ਇਲੈਕਸ਼ਨ? ਇਹਨਾਂ ਨੇ ਆਪਣੇ ਸ਼ਾਨਾਂ ਸ਼ੌਕਤਾਂ ਮਾਣਨ ਵਾਸਤੇ ਪਿਆੜਾ ਲੌਸਸ ਮਤੇ ਪਾ ਕੇ ਉੱਥੇ ਵਧਾ ਦਿੰਦੇ ਨੇ ਆਪਣੇ। ਕਦੀ ਫੌਜੀ ਜਵਾਨਾਂ ਦਾ ਧਿਆਨ ਦਿੱਤਾ ਕਿਸੇ ਨੇ?
ਮੈਂ ਸੁਖਦੇਵ ਸਿੰਘ, ਪ੍ਰਧਾਨ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ। ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਰਿਆਲੀ ਖੁਰਦ ਪਿੰਡ ਵਿੱਚ ਅਸੀਂ ਇੱਥੇ ਪਹੁੰਚੇ ਹਾਂ ਪੂਰੇ ਸਾਬਕਾ ਸੈਨਿਕਾਂ ਸਮੇਤ। ਇੱਥੇ ਇੱਕ ਤਾਂ ਅੱਜ ਪੰਦਰਾਂ ਅਗਸਤ ਦਾ ਦਿਹਾੜਾ ਮਨਾਉਣ ਵਾਸਤੇ, ਜੋ ਆਜ਼ਾਦੀ ਦਿਵਸ ਆ, ਖੁਸ਼ੀ ਵਾਸਤੇ ਇੱਥੇ ਤਿਰੰਗੇ ਨੂੰ ਮਾਣ ਸਨਮਾਨ ਦੇ ਕੇ ਲਹਿਰਾਉਣ ਵਾਸਤੇ ਇੱਥੇ ਪੂਰੀ ਸਾਬਕਾ ਸੈਨਿਕ ਜਥੇਬੰਦੀ ਇੱਥੇ ਪਹੁੰਚੀ ਆ। ਇਸ ਤੋਂ ਇਲਾਵਾ ਜੋ ਸਾਡੇ ਮਹਾਨ ਦੇਸ਼ ਦੇ ਸਪੂਤ ਸਰਦਾਰ ਹਰਭਿੰਦਰ, ਸੂਬੇਦਾਰ ਮੇਜਰ ਹਰਭਿੰਦਰ ਸਿੰਘ ਸਾਹਿਬ ਦੇ ਜੋ ਸਪੁੱਤਰ ਨੇ ਗੁਰਮੀਤ ਸਿੰਘ, ਜਿਹੜੇ ਬਾਰਾਮੂਲਾ ਦੇ ਵਿੱਚ ਦੇਸ਼ ਦੀ ਰਾਖੀ ਕਰਦਿਆਂ, ਦੇਸ਼ ਦੀਆਂ ਸਰਹੱਦਾਂ ਤੇ ਪਹਿਰਾ ਦਿੰਦਿਆਂ, ਦੁਸ਼ਮਣ ਦੇ ਨਾਲ ਲੋਹਾ ਲੈਂਦਿਆਂ ਸ਼ਹਾਦਤ ਦੋ ਹਜ਼ਾਰ ਛੇ ਦੇ ਵਿੱਚ ਸਾਈਡ ਗ੍ਰਨੇਡੀਅਰ ਦੇ ਪ੍ਰਾਪਤ ਕਰ ਗਏ ਸਨ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਵੀ ਪਹੁੰਚੇ ਹਾਂ।
ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਸੂਬੇਦਾਰ ਹਰਪਾਲ ਸਿੰਘ। ਅੱਜ ਅਸੀਂ pind riali ਕਲਾਂ ਦੇ ਵਿੱਚ ਸ਼ਹੀਦ ਸਿਪਾਹੀ ਗੁਰਮੀਤ ਸਿੰਘ ਜੀ ਤੋਤਾ ਦੇ ਇੱਥੇ ਸਮਾਰੋਹ ਤੇ ਇਕੱਤਰ ਹੋਏ ਹਾਂ ਆਜ਼ਾਦੀ ਦਿਵਸ ਦੇ ਉੱਤੇ। ਅੱਜ ਅਸੀਂ ਪੰਦਰਾਂ ਅਗਸਤ ਦੇ ਉੱਤੇ ਇੱਕ ਤਾਂ ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਔਰ ਦੇਸ਼ ਦਾ ਜਿਹੜਾ ਵਾ ਚਿੰਨ੍ਹ ਆ ਸਾਡੇ ਦਾ, ਜੋ ਸਾਡਾ ਸਾਡਾ ਫਲੈਗ ਆ, ਨੈਸ਼ਨਲ ਫਲੈਗ ਆ, ਅਸੀਂ ਉਹਨੂੰ ਅੱਜ ਲਹਿਰਾਇਆ ਵਾ। ਸਾਡੀ ਸਮੁੱਚੀ ਟੀਮ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ ਦੀ ਇੱਥੇ ਇਕੱਤਰ ਹੋਈ ਆ ਔਰ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਆ। ਅਸੀਂ ਇੱਕ ਮੀਡੀਆ ਦੇ ਜ਼ਰੀਏ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕਿ ਜੋ ਅਗਨੀਵੀਰ ਦੀ ਯੋਜਨਾ ਵਾ, ਇਸ ਨੂੰ ਬੰਦ ਕਰਾਇਆ ਜਾਵੇ ਤਾਂ ਜੋ ਜਵਾਨ ਜਿਹੜਾ ਵਾ, ਇੱਕ ਗਰੀਬ ਵਰਗ ਦਾ ਪਰਿਵਾਰ ਦਾ ਜੋ ਬੱਚਾ ਵਾ, ਉਹ ਰੈਗੂਲਰ ਫੌਜ ਦੇ ਵਿੱਚ ਜਿਹੜੀ ਹੈ ਇਹ ਨੌਕਰੀ ਆਪਣੀ ਕਰ ਸਕੇ। ਅਗਰ ਇਹਨਾਂ ਨੇ ਅਗਨੀਵੀਰ ਯੋਜਨਾ ਬੰਦ ਨਾ ਕੀਤੀ ਤੇ ਸਮੁੱਚੇ ਪੰਜਾਬ ਦੇ ਔਰ ਦੇਸ਼ ਦੇ ਜਿਹੜੇ ਸਾਬਕਾ ਸੈਨਿਕ ਹੈ, ਇੱਕ ਮੰਚ ਤੇ ਇਕੱਠੇ ਹੋ ਕੇ ਆਪਣਾ ਅੰਦੋਲਨ ਸ਼ੁਰੂ ਕਰਨਗੇ।
ਆਪਣੀ ਅਗਨੀਵੀਰ ਯੋਜਨਾ ਨੂੰ ਬੰਦ ਕਰਾਉਣ ਵਾਸਤੇ। ਔਰ ਦੂਸਰਾ, ਸਾਡੀ ਪੰਜਾਬ ਸਰਕਾਰ ਤੋਂ ਇੱਕ ਮੰਗ ਆ ਕਿ ਜਿਹੜਾ ਈ ਸੀ ਐਚ ਦੇ ਥਰੂ ਸਾਬਕਾ ਸੈਨਿਕਾਂ ਨੂੰ ਪ੍ਰੋਬਲਮਾਂ ਆਉਂਦੀਆਂ ਵਾ, ਉਹਨਾਂ ਨੂੰ ਦੂਰ ਕੀਤਾ ਜਾਵੇ। ਜੋ ਸੀਨੀਅਰ ਸਿਟੀਜ਼ਨ ਨੇ ਸਾਡੇ ਸਾਬਕਾ ਸੈਨਿਕ, ਉਹਨਾਂ ਨੂੰ ਬਣਦਾ ਸਤਿਕਾਰ ਜਿਹੜਾ ਉਹ ਮਿਲੇ। ਕਾਫੀ ਬਜ਼ੁਰਗ ਲੋਕ ਨੇ ਜਿਨ੍ਹਾਂ ਨੂੰ ਧੱਕੇ ਖਾਣੇ ਪੈਂਦੇ ਹਸਪਤਾਲਾਂ ਦੇ ਵਿੱਚ ਜਾ ਕੇ, ਤੇ ਜਿਹੜੇ ਹਸਪਤਾਲ ਆ ਉਹ ਉਹਨਾਂ ਦੀ ਨਹੀਂ ਸੁਣਦੇ ਹੈਗੇ। ਸੋ ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਤੋਂ ਕਿ ਇਹਨਾਂ ਦੇ ਉੱਤੇ ਜੋ ਆਏ ਗੌਰ ਕੀਤੀ ਜਾਵੇ। ਇੱਕ ਸਾਡੇ ਸ਼ਹੀਦ ਵੀਰ ਜੋ ਗੁਰਮੀਤ ਸਿੰਘ ਜੀ ਤੋਤਾ ਵਾ, ਇਹਨਾਂ ਦਾ ਜਿਹੜਾ ਸਟੇਡੀਅਮ ਦੇ ਵਿੱਚ ਆ ਕਾਫੀ ਮਤਲਬ ਇੱਕ ਯਾਦਗਾਰ ਬਣਾਈ ਹੋਈ ਆ, ਉਹ ਵੀ ਇਹਨਾਂ ਦੇ ਪਰਿਵਾਰ ਵੱਲੋਂ ਥੋੜਾ ਜਿਹਾ ਉਦਮ ਕਰਕੇ ਬਾਕੀ ਇਸ ਜਿਹੜਾ ਸਟੇਡੀਅਮ ਆ ਇਹਨੂੰ ਵੱਡਾ ਕਰਕੇ ਸ਼ਹੀਦ ਨੂੰ ਜੋ ਬਣਦਾ ਸਨਮਾਨ ਆ ਉਹ ਦਿੱਤਾ ਜਾਵੇ, ਤਾਂ ਜੋ ਹਰ ਸਾਲ ਇੱਥੇ ਸਾਲਾਨਾ ਟੂਰਨਾਮੈਂਟ ਹੋ ਸਕਣ, ਵੱਡੇ ਫੰਕਸ਼ਨ ਹੋ ਸਕਣ ਔਰ ਜੋ ਸ਼ਹੀਦ ਹੈ ਕ- ਕੌਮਾਂ ਦੇ ਸਰਮਾਇਆ ਹੁੰਦੇ ਨੇ, ਇੱਕ ਜੋ ਸ਼ਹੀਦ ਆ ਉਹਦਾ ਜੋ ਸਨਮਾਨ ਹੁੰਦਾ ਵਾ ਉਹ ਮਿਲ ਸਕੇ।